ਜੈਸੇ ਮਨ ਦੇ ਵਿੱਚ ਫੁਰਨਾ ਹੁੰਦਾ ਕੁਝ ਵੀ ਬੋਲਣ ਦਾ, ਪਵਨ ਨਾਭੀ ਨਾਲ ਟਕਰਾਂਦੀ ਹੈ। ਨਾਭੀ ਥੋੜੀ ਜਿਹਾ ਖੁੱਲਦੀ, ਇੱਥੋਂ ਆਵਾਜ਼ ਉੱਠਦੀ ਹੈ, ਉਹਨੂੰ ਪਰਾ ਕਹਿੰਦੇ ਨੇ। ਸਿਰਫ ਧੁਨ ਉੱਠੀ ਹੈ। ਉਹ ਫਿਰ ਉੱਠ ਕੇ ਧੁਨ ਹਿਰਦੇ ਤੱਕ ਪਹੁੰਚਦੀ, ਇਹਨੂੰ ਪਸੰਤੀ ਕਹਿੰਦੇ ਨੇ। ਇੱਥੇ ਅੱਖਰ ਬਣਦੇ ਨੇ, ਆਵਾਜ਼ ਨੂੰ ਅਕਸ਼ਰ ਮਿਲਦੇ ਨੇ। ਇਹ ਕੰਮ ਬਹੁਤ ਛੇਤੀ ਚਾਹੁੰਦਾ ਹੈ, ਤੇਜ਼ੀ ਚਾਹੁੰਦਾ ਹੈ। ਹਿਰਦੇ ਤੋਂ ਉੱਠ ਕੇ ਇਹ ਧੁਨ ਕੰਠ ਤੱਕ ਪਹੁੰਚਦੀ, ਇਹਨੂੰ ਮਧਮਾ ਕਹਿੰਦੇ ਨੇ, ਪੂਰਾ ਵਾਕ ਬਣ ਜਾਂਦਾ ਹੈ। ਜ਼ਬਾਨ ਬਿਆਨ ਕਰ ਦਿੰਦੀ ਹੈ, ਇਹਨੂੰ ਬੈਖਰੀ ਕਹਿੰਦੇ ਨੇ। ਪਰਾ, ਪਸੰਤੀ, ਮਧਮਾ, ਬੈਖਰੀ। ਇਸ ਵਾਸਤੇ ਸਾਹਿਬ ਕਹਿੰਦੇ ਨੇ, ਇਹ ਜੋ ਜੀ ਹੋਏ ਸੋ ਉਗਵੇ ਮੌਕਾ ਕੇ ਆਵਾਓ। ਜਿਹੜਾ ਬੰਦਾ ਇੰਜ ਕਹਿ ਦਿੰਦਾ ਵੀ ਮਿੱਤਰਾ ਬੁਰਾ ਨਾ ਮਨਾਈ, ਐਵੇਂ ਮੇਰੇ ਮੂੰਹੋਂ ਨਿਕਲ ਗਿਆ, ਮੇਰੇ ਅੰਦਰ ਨਹੀਂ ਸੀ। ਗੁਰੂ ਨਾਨਕ ਕਹਿੰਦੇ ਨੇ ਅੰਦਰ ਨਹੀਂ ਸੀ ਤਾਂ ਮੂੰਹੋਂ ਨਿਕਲ ਵੀ ਨਹੀਂ ਸਕਦਾ। ਉੱਠਦੀ ਤੇ ਧੁਨ ਨਾਭੀ ਤੋਂ ਹੈ, ਹਿਰਦੇ ਤੱਕ ਪਹੁੰਚਦੀ ਹੈ, ਕੰਠ ਤੱਕ ਪਹੁੰਚਦੀ ਹੈ, ਜ਼ਬਾਨ ਬਿਆਨ ਕਰਦੀ ਹੈ। ਪਰਾ, ਪਸੰਤੀ, ਮਧਮਾ, ਬੈਖਰੀ।